ਹਾਂਜੀ, ਕਿੱਦਾਂ ਮਿੱਤਰੋ, ਲੈ ਕੇ ਆ ਗਿਆ ਤੁਹਾਡੇ ਲਈ ਇੱਕ ਹੋਰ ਘੈਂਟ ਜਿਹੀ ਵੀਡੀਓ ਇੰਡੀਅਨ ਵਹੀਕਲ ਦੀ ਮਿੱਤਰੋ, ਟਰਾਲੇ ਨਹੀਂ, ਟੋਚਨ ਮੁਕਾਬਲਾ। ਤੇ ਇੱਕ ਪਾਸੇ ਹੈਗਾ ਆਪਣਾ ਟੋਚਨ ਕਿੰਗ। ਅੱਜ ਆਪਾਂ ਟਰੈਕਟਰ ਚਲੋ ਤੁਹਾਨੂੰ ਦਿਖਾਉਣੇ ਆ। ਪਹਿਲਾ ਹਾਈ ਤੇ ਇੱਕ ਪਾਸੇ ਹੈਗਾ ਦੂਜਾ, ਤੁਸੀਂ ਦੇਖ ਸਕਦੇ ਹੋ ਜੌਂਡੀਅਰ, ਤੇ ਇੱਕ ਪਾਸੇ ਹੈਗਾ ਆਪਣਾ ਜਿਹੜਾ HMT ਨਾਟ ਗਿਆ। ਤੇ ਚਲੋ ਹੁਣ ਆਪਾਂ ਸਟਾਰਟ ਕਰੀਏ। ਚੱਲ, ਮੇਰੇ ਹੱਥ 'ਚ ਨਹੀਂ ਮਿੱਤਰੋ, ਕੋ ਵੇਣੇ ਕਿਹੜਾ ਜਿੱਤਦਾ। ਜੌਂਡੀਅਰ ਲੈ ਗਿਆ, ਓ ਜੌਂਡੀਅਰ, ਓ ਲੈ ਗਿਆ। ਅਜੇ ਵੇਖ ਲੈਂਦੇ ਜੇ ਕੰਮ ਬਣ ਜੇ। ਮਿੱਤਰੋ, ਜਿੱਤ ਗਿਆ ਪਹਿਲਾ, ਮਤਲਬ ਕਿ ਜਿੱਤ ਗਿਆ ਆਪਣਾ ਜੌਂਡੀਅਰ। ਚਲੋ ਕੋਈ ਨਾ। ਚਲੋ ਹੁਣ ਅਗਲਾ ਵੇਨੇ ਕਿਹੜਾ ਜਿੱਤਦਾ ਹੈ ਮਿੱਤਰੋ। ਤੇ ਚਲੋ ਹੁਣ ਤੁਹਾਨੂੰ ਅਗਲਾ ਟਰੈਕਟਰ ਲਾ ਕੇ ਹੀ ਮਿਲਦੇ। ਠੀਕ ਆ ਜੀ, ਥੰਬਨੇਲ ਖਿੱਚ ਲਈ। ਲਓ ਵੀ ਮਿੱਤਰੋ, ਇੱਕ ਪਾਸੇ ਹੈਗਾ ਆਪਣਾ ਨਿਸ਼ੂ ਬਾਈ ਵਾਲਾ ਸਵਰਾਜ, ਇੱਕ ਪਾਸੇ ਹੈਗਾ ਆਪਣਾ ਹਾਲੈਂਡ, ਹਾਲੈਂਡ ਮੇਰੇ ਵੀਰੋ। ਤੇ ਚਲੋ ਹੁਣ ਫੇਰ ਸਟਾਰਟ ਕਰਦੇ ਹਾਂ। ਏ ਚੱਲ, ਓਹੋ, ਗਲਤ ਹੋ ਗਿਆ, ਗਲਤ ਹੋ ਗਿਆ ਕੰਮ ਮਿੱਤਰੋ। ਚਲੋ ਮਾੜਾ ਜਿਹਾ ਬੈਕ ਕਰ, ਬਸ ਬਸ, ਵੇਖਦੇ ਤਾਂ ਖੱਟੀ ਲੱਸੀ ਆ ਵਧੀਆ ਨਾ। ਏ ਚੱਕ ਮਿੱਤਰੋ, 855 ਦਾ ਕਲੱਚ ਪਿੱਛੋਂ ਨਹੀਂ। ਚੱਲ ਕੋਈ ਨਾ, ਛਿੜੀ ਗਿਆ, ਛਿੜੀ ਗਿਆ, ਜਿੱਤਣ ਦੀ ਗੱਲ ਹੋਈ। ਹਾਲੈਂਡ ਲੈ ਗਿਆ, ਪਰ ਬਹੁਤ ਬੁਰਾ ਲੱਗਣ ਡਿਆ ਬਾਈ ਦਾ। ਬਸ ਚਲੋ ਕੋਈ ਨਹੀਂ, ਬਾਈ ਦੇ ਟਰੈਕਟਰ ਨੂੰ ਕੋਈ ਅਸਲ ਚੜਾ ਕੇ ਦਿਖਾ ਦੇ, ਮੇਰੇ ਤੋਂ ਗਾਰੰਟੀ ਲੈ ਲਓ ਹਾਰ। ਜੇ ਗੇਮਾਂ 'ਚ ਤਾਂ ਮਿੱਤਰੋ ਫਿਰ ਤੁਹਾਨੂੰ ਪਤਾ ਹੀ ਆ। ਤੇ ਹੁਣ ਆਪਾਂ ਇਹਨੂੰ ਵੀ ਚੱਲਦੇ ਆ ਉੱਥੇ। ਨਜ਼ਾਰਾ ਤਾਂ ਫੁੱਲ ਆਉਂਦੇ ਆ ਮਿੱਤਰੋ ਤੁਸੀਂ, ਪਰ ਲਾਈਕ ਨਹੀਂ। ਜਿੰਨੇ ਵਿਊ ਆਉਂਦੇ ਉਨੇ ਲਾਈਕ ਆ, ਯਾਨੀ ਕਿ ਨਜ਼ਾਰਾ ਜੀ ਨਜ਼ਾਰਾ। ਉਹ ਬਸ, ਉਹ ਬਸ। ਤੇ ਮਿੱਤਰੋ, ਹੁਣ ਤੁਹਾਨੂੰ ਅਗਲੇ ਟਰੈਕਟਰ ਲਾ ਕੇ ਮਿਲਦੇ ਆ, ਥੰਬਨੇਲ ਖਿੱਚ। ਅਗਲਾ ਟਰੈਕਟਰ ਹੈਗਾ ਮਿੱਤਰੋ ਅਰਜਨ 605 ਤੇ ਮੈਸੀ 9500। ਚਲੋ ਹੁਣ ਇਹਨਾਂ ਦਾ ਵੇਣੇ ਕੀ ਰੋਲ ਏ। ਚੱਕ ਮਿੱਠਿਆ, ਛੱਡਤਾ ਕਲੱਚ। ਇੱਧਰਲੇ ਦਾਣਾ ਨਹੀਂ ਇੱਥੇ ਤੱਕ ਜਿੱਤਿਆ ਗਈ ਨਹੀਂ। ਲੈ ਜੂ, ਉਹ ਲੈ ਜਾਂਦਾ, ਉਹ ਲੈ ਗਿਆ। ਕਿੱਥੇ ਦੱਬਦਾ ਚੋਬਰ ਮਿੱਤਰੋ। ਚੱਲ ਚੱਲ ਮਿੱਠਿਆ, ਨਾ ਮਿੱਠਿਆ, ਧੂੰਆਂ ਵੇ ਵਿਖਾਉਂਦਾ ਤੂੰ। ਏ ਅੱਪ। ਚੱਲ ਲੈ ਜਾ ਮਿੱਠਿਆ, ਜਿੱਥੇ ਜਾਣਾ।
ਉਹ ਬਚ ਕਰ ਗਿਆ। ਤੇ ਮਿੱਤਰੋ, ਤੁਹਾਨੂੰ ਹੁਣ ਫਿਰ ਥੰਬਨੇਲ ਖਿੱਚ ਕੇ ਤੇ ਅਗਲਾ ਟਰੈਕਟਰ ਲਾ ਕੇ ਮਿਲਦੇ ਆ। ਠੀਕ ਆ ਜੀ। ਮਿੱਤਰੋ, ਮੁਕਾਬਲਾ ਟਾਈਟ ਆ। ਇੱਕ ਪਾਸੇ ਹੈਗਾ ਆਪਣਾ ਮਹਿੰਦਰਾ, ਇੱਕ ਪਾਸੇ ਹੈਗਾ ਆਪਣਾ ਫੋਰਡ ਤੇ ਬੱਲੇ ਦੋਵੇਂ ਲੋੜੋ ਲੋੜ। ਤੇ ਚੱਕ, ਓਹੋ, ਤੇ ਚੱਕ ਦੇ। ਮਿੱਤਰੋ, ਮੈਂ ਕੁਝ ਨਹੀਂ ਕੀਤਾ। ਲੈ ਗਿਆ ਮਿੱਤਰੋ, ਚਾਰ ਕਰਾਂਗੇ ਤੇ ਤਿੰਨ ਆ, ਤੀਜਾ ਇੱਥੇ, ਬਸ ਇੱਕ ਹੋਰ ਕਰਦੇ ਆ ਤੇ ਐਂਡ ਕਰੀਏ ਵੀਡੀਓ ਦਾ। ਬਸ ਅੱਕ ਗਏ। ਠੀਕ ਆ ਭਰਾਵਾ, ਮੰਨ ਲਿਆ ਹੈਗਾ ਤੂੰ ਫੋਰਡ ਸੇ, ਮੰਨ ਲਿਆ ਤੇਰੇ ਬਾਈ। ਓ ਬਚ, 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 ਬਚ। ਲੜੋ ਨਾ, ਲੜੋ ਨਾ, ਤੁਸੀਂ ਆਪਣੇ ਬੰਦੇ। ਮਿੱਤਰੋ, ਤੁਹਾਨੂੰ ਹੁਣ ਸੈੱਟ ਕਰਕੇ ਮਿਲਣਾ ਪੈਣਾ ਹੈ, ਹਨਾ? ਤੇ ਥੰਬਨੇਲ ਕਰਾਂ ਖਿੱਚ ਲਈਏ ਫਿਰ। ਠੀਕ ਹੈ ਜੀ। ਲਓ ਵੀ ਮਿੱਤਰੋ, ਆ ਆਪਣੇ ਆਖਰੀ ਟਰੈਕਟਰ, ਇੱਕ ਬੰਨੇ ਹੈਗਾ ਆਪਣਾ ਡਰੈਗਨ, ਇੱਕ ਬੰਨੇ ਹੈਗਾ ਆਪਣਾ, ਦੇਖ ਸਕਦੇ ਤੁਸੀਂ, ਸਾਇਲੈਂਸਰ। ਠੀਕ ਆ ਜੀ, ਚਲੋ ਇਹਨਾਂ ਦਾ ਕਰਾਈਏ ਟੋਚਨ। ਉਹ ਨਹੀਂ ਕੀਤਾ। ਚੱਲ ਡਰੈਗਨਾ, ਚੱਲ, ਚੱਲ ਹੈਪੀ ਵਾਲਿਆ, ਚੱਲ ਡਰੈਗਨਾ, ਉਹ ਲੈ ਜੂ, ਉਹ ਲੈ ਜੂ ਮਿੱਤਰੋ, ਲੈ ਗਿਆ ਡਰੈਗਨ। ਮੇਰੇ ਡਰੈਗਨ ਕਹਿੰਦੇ ਇਹਨੂੰ, ਡਰੈਗਨ। ਇਹ ਮਾੜੀ ਮੋਟੀ ਗੱਲ ਥੋੜ੍ਹਾ, ਡਰੈਗਨ ਕਹਿੰਦੇ ਇਹਨੂੰ, ਡਰੈਗਨ, ਡਰੈਗਨ। ਉਹ ਚੱਕਤਾ। ਤੇ ਮਿੱਤਰੋ, ਅੱਜ ਦੇ ਵਲੋਗ ਦੇ ਵਿੱਚ ਬਸ ਇੰਨਾ ਹੀ ਆ। ਮਿਲਦੇ ਹਾਂ ਹੁਣ ਤੁਹਾਨੂੰ ਅਗਲੇ ਵਲੋਗ ਦੇ ਵਿੱਚ। ਓਨੇ ਚਿਰ ਲਈ ਕੀ ਕਰੀਏ, ਗੁੱਡ ਬਾਏ। ਤੇ ਅਗਲੇ ਵਲੋਗ 'ਚ ਆਪਾਂ ਕੁਝ ਕਰਾਂਗੇ ਤੂਫਾਨੀ, ਤੇ ਮਿਲਦੇ ਹਾਂ ਹੁਣ ਤੁਹਾਨੂੰ ਅਗਲੇ ਵਲੋਗ ਦੇ ਵਿੱਚ। ਓਨੇ ਚਿਰ ਲਈ ਗੁੱਡ ਬਾਏ, ਲਾਈਕ ਸਬਸਕ੍ਰਾਈਬ ਕਰ ਦਿਓ ਪਲੀਜ਼, ਪਲੀਜ਼, ਪਲੀਜ਼।